ਪਾਰਟੀ ਦਾ ਬੜਾ ਧੰਨਵਾਦੀ ਹਾਂ, ਜੋ ਜੋ ਮੈਨੂੰ ਅਹੁਦੇ ਦਿੱਤੇ ਹੈ, ਮੈਂ ਉਹਨਾਂ ਦਾ ਪਾਰਟੀ ਦਾ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਤੇ ਪੂਰਾ ਉਤਰਾਂ। ਜੇ ਮੈਨੂੰ ਚੇਅਰਮੈਨ ਐਗਰੀਕਲਚਰ ਦੀ ਸਟੈਂਡਿੰਗ ਕਮੇਟੀ ਦਾ ਪਾਰਲੀਮੈਂਟ ਦਾ ਬਣਾਇਆ ਗਿਆ, ਤਾਂ ਮੈਂ ਕਿਸਾਨਾਂ ਵਾਸਤੇ ਐਮਐਸਪੀ ਦੀ ਰਿਕਮੈਂਡੇਸ਼ਨ ਪਾਰਲੀਮੈਂਟ 'ਚ ਰੱਖੀ ਹੈ ਤੇ ਨਾਲ ਨਾਲ ਪਰਾਲੀ ਬਾਰੇ ਕਿਹਾ ਕਿ ਸੌ ਰੁਪਈਆ ਪ੍ਰਤੀ ਕੁਇੰਟਲ ਐਮਐਸਪੀ ਦੇ ਨਾਲ ਦੋ ਪਰਾਲੀ ਇਕੱਠਾ ਕਰਨ ਦਾ। ਇਸੇ ਤਰ੍ਹਾਂ ਐਨੀਮਲ ਹਸਬੈਂਡਰੀ 'ਚ ਬਹੁਤ ਸਾਰੀਆਂ ਰਿਕਮੈਂਡੇਸ਼ਨਾਂ ਕੀਤੀਆਂ। ਉੱਥੇ ਬੀਜੇਪੀ ਦੀ ਮੈਜੋਰਟੀ ਮੈਂਬਰ ਹੈ, ਟੋਟਲ ਤੀਹ ਮੈਂਬਰ ਹੈ, ਮੈਜੋਰਟੀ ਬੀਜੇਪੀ ਦੀ ਹੈ, ਲੇਕਿਨ ਫੇਰ ਵੀ ਅਸੀਂ ਇਹ ਪਾਸ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਜਿਹੜਾ ਕਿ ਬਹੁਤ ਹੀ ਕਰਨਾ ਮੁਸ਼ਕਲ ਹੈ। ਤੇ ਜਦੋਂ ਸਿੱਖਾਂ ਦੇ ਗੱਲ ਹੱਕ 'ਚ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ 'ਚ ਬੋਲਿਆ ਸਿੱਖੀ ਬਾਰੇ 'ਚ। ਤੇ ਜਦੋਂ ਮਜ਼ਦੂਰਾਂ ਦੀ ਗੱਲ ਆਈ, ਜਦੋਂ ਕਿਸਾਨਾਂ ਦਾ ਮੁਆਵਜ਼ਾ ਦੇਣਾ ਸੀ, ਸਾਡੀ ਤਿੰਨ ਮਹੀਨੇ ਸਰਕਾਰ ਰਹੀ ਹੈ, ਇੱਕੋ ਇੱਕ ਸਰਕਾਰ ਹੈ ਜਿਹਨੇ ਅਠਾਰਾਂ ਹਜ਼ਾਰ ਸੱਤ ਸੌ ਰੁਪਈਆ ਮੁਆਵਜ਼ਾ ਦਿੱਤਾ, ਜਿਹਦੇ ਵਿੱਚ ਸਤਾਰਾਂ ਹਜ਼ਾਰ ਰੁਪਈਆ ਕਿਸਾਨਾਂ ਵਾਸਤੇ ਤੇ ਸਤਾਰਾਂ ਸੌ ਰੁਪਈਆ ਮਜ਼ਦੂਰਾਂ ਵਾਸਤੇ ਵੀ ਦਿੱਤਾ। ਕਮੇਟੀ ਦੇ ਵਿੱਚ ਅਸੀਂ ਇਹ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦੀ ਭਲਾਈ ਦੀ ਗੱਲ ਹੈ, ਉੱਥੇ ਮਜ਼ਦੂਰਾਂ ਦੀ ਭਲਾਈ ਦਾ ਵੀ ਵਿੱਚ ਰੱਖੋ। ਮੈਂ ਹਰ ਵਰਗ ਦੀ ਗੱਲ ਕਰਦਾ। ਜੇ ਪ੍ਰਧਾਨ ਮੰਤਰੀ ਆਇਆ, ਉਹਨੇ ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਤੇ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਅੱਜ ਤੱਕ ਕਿਸਾਨਾਂ ਦੇ ਨਾਲ ਖੜਾ ਹੈ, ਜਿੱਥੇ ਜ਼ਰੂਰਤ ਹੁੰਦੀ ਕਿਸਾਨਾਂ ਦੇ ਹੱਕ 'ਚ ਬੋਲਦਾ। ਪੰਜਾਬ ਇੱਕ ਗੁਲਦਸਤਾ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ, ਸਾਰੇ ਵਰਗਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ, ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ। ਇਹੀ ਮੈਂ ਗੱਲ ਕਹਿੰਦਾ। ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ ਜੋੜਿਆ ਗਿਆ।
साहब, एक चरणजीत चन्नी ने किसी मीटिंग में कल शायद ये कहा कि मुख्य ओहदे जो एल ओ पी का या अध्यक्ष का है, उसमें जट सिख डोमिनेंस ज़्यादा है, दलितों को इग्नोर किया जा रहा है और उनका माइक तक कहते बंद करवाया गया मीटिंग में। रिपोर्ट इंडियन एक्सप्रेस ने छापी है।
नहीं, पता नहीं, पता नहीं, लेकिन सबसे बड़ा ओहदा होता है सी डब्ल्यू सी का मेंबर। कौन है वो? वो है चरणजीत सिंह चन्नी साहब। ये जो मीडिया वाले बात फैलाते हैं ना, इंडियन एक्सप्रेस ने छापा या नहीं छापा, मेरे को उसमें नहीं जाना, लेकिन चन्नी साहब तो कह ही नहीं सकते ये बात।
नहीं, इंडियन एक्सप्रेस ने छापा हुआ है।
चन्नी साहब ने क्या कहा? चन्नी साहब ने कहा, चन्नी साहब के पास सबसे बड़ा ओहदा है क्या? वो है सी डब्ल्यू सी। चन्नी साहब को जब सी एल पी बनाया गया तो किसको उतारा गया?
अपने
नहीं, मिस्टर जाखड़ को उतारा गया।
क्योंकि कांग्रेस में भेदभाव नहीं है। फिर चन्नी साहब आज मेंबर ऑफ पार्लियामेंट है, हालांकि दोनों जगह से चुनाव चाहे हार गए एमएलए का, लेकिन उनको क्या बनाया? Member of parliament C W C. और हमारी एग्रीकल्चर जो हमारी कमेटी है पार्लियामेंट की, उसके भी चन्नी साहब चेयरमैन हैं। हम लोग गरीबों को यहां बैठा कर रखते हैं। कांग्रेस पार्टी ही एक ऐसी पार्टी है। मुख्यमंत्री कौन बन रहा था? सुखजिंदर रंधावा या अमर सिंह, लेकिन किसको बनाया? चन्नी साहब को। क्योंकि कहने बोला गरीबों को हम लोग, दलित हमारे सर का ताज है, रहेंगे, लेकिन हमारी पार्टी सेकुलर पार्टी है।
सेटिस्फाइड क्यों नहीं है?
हमें हमारे गुरु ने कहा था कि यहां जात पात की बात नहीं करनी, और पंजाब सेकुलर स्टेट है, यहां पर जात पात से ये पंजाब हमेशा दूर रहा है, चाहे दलित हो, चाहे ईसाई हो, चाहे सिख हो, चाहे कोई अन्य दल हो। और कई बार लोग ऐसे कहते हैं कि यार हमें कल कोई बात करता है कि भाई reservation with in the reservation, ये हमारे समाज की बात ही नहीं होती। कल बहुत से ऐसे समाज से तो बात करते हैं कि फिर फलां समाज, ये ये तो फिर बहुत बड़े सवाल है। आप कहोगे मैं इस समाज से हूं, इसी को ही पद मिल रहे हैं, दूसरों को क्यों नहीं? तो कहने का मतलब ये बेफजूल की जो चर्चा कई बार अखबार छेड़ देते हैं, ऐसा कोई कांग्रेस के अंदर बात नहीं है।
ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ ਹਾਂ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਮੈਂ ਤਿੰਨ ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਤੇ ਤਿੰਨ ਮਹੀਨੇ ਦਾ ਮੇਰਾ ਕਾਰਜਕਾਲ ਜੇ ਤੁਸੀਂ ਦੇਖੋਗੇ, ਜੇ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰੇ ਵਰਗਾਂ ਦੇ ਕੀਤੇ ਹੈ। ਜੇ ਕਿਸਾਨਾਂ ਦੀ ਫਸਲ ਖਰਾਬ ਹੋਈ ਤਾਂ ਪਹਿਲਾਂ ਬਾਰਾਂ ਹਜ਼ਾਰ ਮੁਆਵਜ਼ਾ ਦਿੰਦੇ ਸੀ, ਅਸੀਂ ਸਤਾਰਾਂ ਹਜ਼ਾਰ ਕਿਸਾਨਾਂ ਨੂੰ ਦਿੱਤਾ ਤੇ ਨਾਲ ਸਤਾਰਾਂ ਸੌ ਮਜ਼ਦੂਰਾਂ ਚੋਗਿਆਂ ਨੂੰ ਵੀ ਦਿੱਤਾ। ਜੇ ਸਿੱਖ ਕੌਮ ਦੇ ਬਾਰੇ 'ਚ ਗੱਲ ਕਰਨੀ ਪਈ, ਪਾਰਲੀਮੈਂਟ ਦੇ ਵਿੱਚ ਠੋਕ ਕੇ ਬੋਲਿਆ। ਜੇ ਪ੍ਰਧਾਨ ਮੰਤਰੀ ਆਇਆ, ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਮੈਂ ਇੱਕ ਗੱਲ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਸਾਰਿਆਂ ਲਈ ਬਰਾਬਰ ਉਤਰਨਾ ਹੈ। ਤੁਸੀਂ ਇਹ ਦੇਖੋ ਨਾ, ਜਦੋਂ ਜਨਰਲ ਕੈਟਾਗਰੀ ਦਾ ਕਮਿਸ਼ਨ ਬਣਾਉਣ ਦੀ ਗੱਲ ਆਈ ਤਾਂ ਕਿਹਨੇ ਬਣਾਇਆ? ਅੱਜ ਤੱਕ ਮੈਨੂੰ ਉਹਦੇ ਬਾਰੇ ਵੀ ਕਹੀ ਜਾਂਦੇ। ਜਦੋਂ ਗਰੀਬਾਂ ਵੱਲ ਜਾਂਦੇ ਉਹ ਕਹੀ ਜਾਂਦੇ, ਮਜ਼ਦੂਰਾਂ ਵੱਲ ਜਾਂਦੇ ਕਹਿੰਦੇ ਜੀ ਕਿਸਾਨਾਂ, ਇਹ ਕਿਸਾਨਾਂ ਦਾ ਹੋ ਗਿਆ, ਜਾਂ ਕਿਸਾਨਾਂ ਵੱਲ ਜਾਂਦੇ ਕਹਿੰਦੇ ਜੀ ਇਹ ਗਰੀਬਾਂ ਦੀ ਉਹ ਗੱਲ ਕਰਦਾ। ਫਿਰ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਐਗਰੀਕਲਚਰ ਕਮੇਟੀ ਦਾ ਚੇਅਰਮੈਨ ਬਣਨ ਦਾ। ਉੱਥੇ ਪਾਸ ਕਰਾਇਆ ਕਿ ਕਿਸਾਨਾਂ ਨੂੰ ਐਮਐਸਪੀ ਹੋਣੀ ਚਾਹੀਦੀ ਹੈ ਔਰ ਉਹਦੀ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਪੰਜਾਬ ਇੱਕ ਗੁਲਦਸਤਾ ਭਾਈ।
ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਇਹ ਪੰਜਾਬ ਦੇ ਵਿੱਚ ਪੰਜਾਬੀਅਤ ਹੈ, ਸਭ ਨੂੰ ਉਹਨਾਂ ਦਾ ਬਰਾਬਰ ਹਿੱਸਾ ਦੇ ਕੇ ਆਪਾਂ ਇਹਨੂੰ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ ਤੇ ਪੰਜਾਬ ਨੂੰ ਅੱਗੇ ਵਧਾਈਏ, ਪੰਜਾਬ ਪੰਜਾਬੀਅਤ ਦੀ ਗੱਲ ਕਰੀਏ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਇਸ ਕਰਕੇ ਮੈਂ ਇਹ ਗੱਲ ਤੁਹਾਨੂੰ ਕਰਨਾ ਚਾਹੁੰਦਾ ਸੀ।